ਸਤਿ ਸ੍ਰੀ ਅਕਾਲ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਹੋਣਾ ਵੀ ਚਾਹੀਦਾ। ਅਸੀਂ ਵੀ ਬਹੁਤ ਵਧੀਆ ਹਾਂ। ਅੱਜ ਅਸੀਂ ਜਾ ਰਹੇ ਹਾਂ ਮੰਦਿਰ ਮੱਥਾ ਟੇਕਣ ਲਈ ਤੇ ਤੁਹਾਨੂੰ ਵੀ ਦਿਖਾਵਾਂਗੇ ਕਿ ਇੱਥੇ ਦੇ ਮੰਦਿਰ ਹੁੰਦੇ ਕਿੱਦਾਂ ਦੇ ਆ, ਤੇ ਜਿਹੜੇ ਵੀ ਮਤਲਬ ਰਸਤੇ 'ਚ ਜਾਂਦੇ ਜਾਂਦੇ ਸੋਹਣੇ ਸੋਹਣੇ ਵਿਊ ਹੋ ਗਏ, ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹਿਣਾ ਫਿਰ ਵਲੌਗ 'ਚ ਅੱਗੇ ਵੀ ਮੇਰੇ ਨਾਲ। Kerala ਦੇ ਵਿੱਚ ਨਾਈਟੀਜ਼ ਤੇ ਫਰੋਕਸ ਵਾਲੀਆਂ ਸ਼ਾਪ ਬਹੁਤ ਜ਼ਿਆਦਾ ਮਿਲ ਜਾਂਦੀਆਂ ਹੈ, ਜਿੱਦਾਂ ਕਿ ਪੰਜਾਬ ਵਿੱਚ ਸੂਟਾਂ ਵਾਲੀਆਂ ਦੁਕਾਨਾਂ, ਕਿਉਂਕਿ ਮੋਸਟਲੀ ਜਿਹੜੀਆਂ ਗਰਲਸ ਆ ਉਹ ਫਰੋਕਸ ਯੂਜ਼ ਕਰਦੀਆਂ ਆ ਡੇਲੀ ਵੇਅਰ ਵਾਸਤੇ, ਤੇ ਲੇਡੀਜ਼ ਜਿਹੜੀਆਂ ਆ ਉਹ ਹਮੇਸ਼ਾ ਨਾਈਟੀ ਯੂਜ਼ ਕਰਦੀਆਂ ਆ। ਜਦੋਂ ਕਿਤੇ ਆਉਣਾ ਜਾਣਾ ਹੁੰਦਾ ਆ ਫਿਰ ਸਾੜੀ ਦਾ ਯੂਜ਼ ਹੁੰਦਾ ਆ, ਉਹ ਵੀ ਲੇਡੀਜ਼ ਵਾਸਤੇ। ਗਰਲਸ ਤੇ ਫਿਰ ਚੂੜੀਦਾਰ ਤੇ ਜਾਂ ਫਿਰ ਫਰੋਕਸ ਹੀ ਯੂਜ਼ ਕਰਦੀਆਂ ਆ। ਤੇ ਇਹ ਹੈਗਾ ਆ ਗੇਟ ਮੰਦਰ ਨੂੰ ਜਾਣ ਵਾਸਤੇ। ਗੇਟ ਹੀ ਇੰਨਾ ਸੋਹਣਾ ਹੈ ਤੇ ਮੰਦਰ ਕਿੰਨਾ ਸੋਹਣਾ ਹੋਊਗਾ। ਮੈਂ ਪਹਿਲਾਂ ਕ੍ਰੋਸ ਕਰ ਲਾਂ ਦੂਸਰੀ ਸਾਈਡ ਰੋਡ ਤੇ, ਫਿਰ ਮੈਂ ਤੁਹਾਨੂੰ ਕੋਲੋਂ ਜਾ ਕੇ ਦਿਖਾਣੀ ਹੈ ਕਿ ਗੇਟ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਹੈ। ਇਹ ਦੇਖੋ, ਗੋਲਡਨ ਤੇ ਬਲੈਕ ਕਲਰ ਦੇ ਕੰਬੀਨੇਸ਼ਨ ਦੇ ਨਾਲ ਆ। ਜਿਹੜਾ ਪੋਲ ਆ ਉਹਦੇ ਉੱਪਰ ਹੀ ਇੰਨਾ ਬਰੀਕੀ ਵਾਲਾ ਕੰਮ ਕੀਤਾ ਹੋਇਆ ਹੈ ਕਿ ਦੇਖਣ 'ਚ ਬਹੁਤ ਸੋਹਣਾ ਲੱਗ ਰਿਹਾ ਹੈ। ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਜਿਹੜੇ ਫਲਾਰ ਇਹ ਵਾਲੇ ਲੱਗੇ ਹੋਏ ਆ, ਜਲੰਧਰ ਜਦੋਂ ਸਾਡੇ ਘਰ ਦੀਵਾਰਾਂ ਨਹੀਂ ਸੀ ਤੇ ਇਹਦੀ ਬਾੜ ਸਾਡੇ ਘਰ ਵੀ ਲੱਗੀ ਹੋਈ ਸੀ। ਅਸੀਂ ਵੀ ਇੱਦਾਂ ਦੀ ਲਾਈਫ ਜੀ ਆ ਬਚਪਨ ਦੇ ਵਿੱਚ, ਜਿੱਦਾਂ ਦੀ ਹੁਣ ਮੈਂ Kerala ਦੇ ਵਿੱਚ ਦੇਖ ਰਹੀ ਹਾਂ। ਇਸ ਸਾਈਡ ਵਿਊ ਬਹੁਤ ਜ਼ਿਆਦਾ ਸੋਹਣਾ ਹੈ। ਇਹ ਦੇਖੋ, ਕਾਫੀ ਖੁੱਲੀ ਜਗ੍ਹਾ ਵੀ ਹੈ। ਇਹ ਚੱਲਦੇ ਆ ਅੱਗੇ।
ये रास्ता है ना, ये रास्ता सीधा हमारा उधर सब्जी का एक शॉप है ना, उसका।
ਹਾਂ, ਹਾਂ, ਉਹ ਸਾਈਡ ਤੋਂ ਜਿਹੜਾ ਨਿਕਲਦਾ।
हाँ हाँ हाँ, उधर आएगा।
ਓਕੇ, ਠੀਕ ਆ। ਪੰਜਾਬੀ ਚ ਬੋਲਣਾ, ਪੰਜਾਬੀ ਚ ਟਰਾਈ ਕਰਕੇ ਦੇਖੋ।
हम्म हम्म हम्म।
ਪੰਜਾਬੀ ਚ। ਇਹ ਰਸਤਾ
ये रास्ता
ਸਬਜ਼ੀ ਵਾਲੀ ਦੁਕਾਨ ਤੋਂ
सब्जी वाली वा- दुकान तू ਨਾਲ ਨਾਲ ਨਿਕਲ ਦਾਇਆ।
ਨਾਲ ਨਾਲ ਨਿਕਲਣਾ ਦਾਇਆ। ਕਿੰਨਾ ਜ਼ਿਆਦਾ ਵੱਡਾ ਤੇ ਕਿੰਨਾ ਸੋਹਣਾ ਘਰ। ਸਭ ਇੱਕ ਮਿੰਟ ਰੁਕ ਜਾਓ, ਦਰਵਾਜ਼ੇ ਦੀ ਫੋਟੋ ਬਣਾ। ਦਰਵਾਜ਼ਾ ਦੇਖੋ ਕਿੰਨਾ ਸੋਹਣਾ ਇਸ ਘਰ ਦਾ। ਇੱਧਰ ਗੇਟ ਵੀ ਆ ਤੇ ਇੱਧਰ ਦਰਵਾਜ਼ਾ ਵੀ ਹੈ।
चार्टर्ड अकाउंट का घर है।
ਚਾਰਟਰਡ ਅਕਾਊਂਟੈਂਟ, ਵਾਹ, ਬਹੁਤ ਜ਼ਿਆਦਾ ਅਮੀਰ ਪਰਸਨ।
हम्म।
ਕਿੰਨਾ ਵੱਡਾ ਘਰ ਆ, ਕਿੰਨੇ ਸੋਹਣੇ ਸੋਹਣੇ ਘਰ ਆ ਇਸ ਸਾਈਡ।
करो।
ਫਿਰ ਹੁਣ ਫਿਰ ਮੇਨ ਰੋਡ।
हम्म उधर लास्ट में मेन रोड है।
ਹਰੇਕ ਘਰ ਇੱਥੇ ਇੱਕ ਦੂਸਰੇ ਨਾਲੋਂ ਵੱਖਰਾ ਹੈ। ਕਿੰਨੇ ਜ਼ਿਆਦਾ ਸੋਹਣੇ ਸੋਹਣੇ ਘਰ। ਜ਼ਮੀਨਾਂ ਸਭ ਕੋਲ ਜ਼ਿਆਦਾ ਹੈ, ਘਰ ਛੋਟੇ ਛੋਟੇ ਆ ਬਸ। ਜਿਹੜੇ ਗਾਰਡਨ ਆ ਉਹ ਬਹੁਤ ਜ਼ਿਆਦਾ ਵੱਡੇ ਸਭ ਦੇ। ਸਾਰੇ ਪਿੰਡ ਵਿੱਚ ਇੱਦਾਂ ਦੇ ਹੀ ਘਰ ਆ। ਮੇਨ ਰੋਡ ਪਹੁੰਚ ਗਏ ਹੁਣ। ਮੇਨ ਰੋਡ ਦੇ ਨਾਲ ਨਾਲ ਆ ਸਾਰਾ ਪਾਣੀ ਆ, ਪਰ ਪਾਣੀ ਦੇ ਵਿੱਚ ਸਾਰੇ ਬੂਟੇ ਉੱਗੇ ਹੋਏ ਆ। ਉਹ ਅੱਗੇ ਬ੍ਰਿਜ ਵੀ ਹੈ ਛੋਟਾ ਜਿਹਾ। ਸਾਰਾ ਵਿਊ ਕਿੰਨਾ ਸੋਹਣਾ ਹੈ।
फोटो खींचना तो फोटो खींचा।
ਫੋਟੋ ਨਹੀਂ ਖਿੱਚਣੀ, ਰਹਿਣ ਦਿਓ।
हम्म
ਇਹਨਾਂ ਨੂੰ ਮਿਲ ਗਏ ਜਾਣ ਪਛਾਣ ਵਾਲੇ ਤਾਂ ਉਹਨਾਂ ਗੱਲ ਕਰਨ ਲਈ ਚਲੇ ਗਏ। ਉਹ ਅੰਦਰ ਅੰਦਰ ਦਿਖਦਾ ਪਿਆ ਦੂਰੋਂ ਪਾਣੀ, ਪਰ ਪੌਦੇ ਬਹੁਤ ਜ਼ਿਆਦਾ ਹੈ, ਇਸ ਕਰਕੇ ਕੈਮਰੇ ਦੇ ਨਾਲ ਤਾਂ ਨਹੀਂ ਦਿਖਦਾ ਪਿਆ।
सब उधर के।
ਉਧਰ ਅੱਗੇ ਹੈਗਾ। ਇੰਨੇ ਜ਼ਿਆਦਾ ਮੀਂਹ ਪੈਂਦੀ ਹੈ ਕਿ ਇਹ ਸੜਕ ਦੇਖੋ, ਇੱਕ ਸਾਈਡ ਤੋਂ ਸਾਰੀ ਸੜਕ ਜਿਹੜੀ ਆ ਟੁੱਟ ਗਈ ਹੈ ਇੱਥੋਂ ਤੱਕ। ਬਹੁਤ ਜ਼ਿਆਦਾ ਮੀਂਹ ਪੈਂਦੀ ਹੈ। ਇਹ ਦੇਖੋ, ਸਾਰੀ ਸੜਕ ਟੁੱਟੀ ਪਈ ਹੈ। ਇੱਥੋਂ ਦਿਖਦਾ ਪਿਆ ਹੈ ਪਾਣੀ, ਸਾਰਾ ਪਾਣੀ ਹੈ ਥੱਲੇ ਤੇ ਉੱਤੇ ਸਾਰੇ ਬੂਟੇ ਉੱਗੇ ਪਏ। ਅਣਜਾਣ ਹੋਵੇ ਤਾਂ ਉਹਨੂੰ ਪਤਾ ਵੀ ਨਾ ਲੱਗੇ ਕਿ ਜਿਹੜੇ Kerala ਦੇ ਰਹਿਣ ਵਾਲੇ ਉਹਨਾਂ ਨੂੰ ਤੇ ਪਤਾ ਹੈ ਕਿ ਨੀਚੇ ਪਾਣੀ ਹੈ, ਨਹੀਂ ਤਾਂ ਇਹ ਦੇਖ ਕੇ ਇੱਦਾਂ ਲੱਗਦਾ ਵੀ ਕਿ ਪੌਦੇ ਲੱਗੇ ਹੋਏ ਆ ਤੇ ਬਸ ਇੱਧਰ ਜ਼ਮੀਨ ਹੀ ਹੈ, ਪਰ ਇੱਦਾਂ ਹੈ ਨਹੀਂ। ਹੁਣ ਬ੍ਰਿਜ ਨੂੰ ਵੀ ਕਰਦੇ ਹਾਂ ਕ੍ਰਾਸ ਤੇ ਫਿਰ ਦੇਖਦੇ ਹਾਂ। ਆ ਗਏ ਆ ਬ੍ਰਿਜ ਤੇ, ਤੇ ਇਸ ਸਾਈਡ ਤੋਂ ਰੁਕ ਜਾਓ ਇੱਕ ਮਿੰਟ। ਇਹ ਦੇਖੋ, ਦੂਰ ਤੱਕ ਜਿੱਥੋਂ ਤੱਕ ਦਿਖਦਾ ਹੈ ਸਾਰਾ ਪਾਣੀ ਹੈ ਦੋਨੋਂ ਸਾਈਡ। ਇੱਧਰੋਂ ਅਸੀਂ ਆਏ ਸੀ ਤੇ ਬ੍ਰਿਜ ਦੀ ਦੂਸਰੀ ਸਾਈਡ ਮੰਦਿਰ ਸਾਹਮਣੇ ਦਿਖਦਾ ਪਿਆ। ਉਹ ਬਨਾਨਾ ਲੱਗੇ ਹੋਏ। ਚਲੋ ਦੇਖਦੇ ਹਾਂ। ਸਾਹਮਣੇ ਮੰਦਿਰ ਆ ਕ੍ਰਿਸ਼ਨ ਜੀ ਦਾ।
हम्म
ਅੱਛਾ ਅੱਛਾ, ਉਹ ਸਾਈਡ ਤੇ ਬੋਰਡ ਸੀਗਾ ਨਾ ਉਹਦਾ।
हम्म
ਅੰਦਰ ਜਾ ਸਕਦੇ? ਸਾਹਮਣੇ ਰਸਤਾ ਪੱਟਿਆ ਹੋਇਆ ਨਾ, ਮੈਂ ਇਸ ਲਈ ਪੁੱਛਦੀ ਪਈ ਹਾਂ ਵੀ ਕੰਮ ਤਾਂ ਨਹੀਂ ਚੱਲਦਾ ਪਿਆ, ਵੀ ਅੰਦਰ ਜਾ ਸਕਦੇ ਕਿ ਨਹੀਂ। ਸਿਰ ਢੱਕ ਕੇ। ਹੁਣ ਅਸੀਂ ਆ ਗਏ ਹਾਂ ਮੰਦਿਰ ਦੇ ਅੰਦਰ। ਉਸ ਸਾਈਡ ਕਿ ਇੱਧਰ? ਮੈਂ ਬੈਕ ਕੈਮਰਾ ਕਰਕੇ ਦਿਖਾਣੀ। ਤੇ ਮਹਾਦੇਵ ਦਾ ਮੰਦਿਰ। ਇਹ ਸਾਰੇ ਦੀਏ ਜਲਾਣੇ ਇੱਦਾਂ। ਇਹ ਜਿੰਨੇ ਵੀ ਦੀਏ ਲੱਗੇ ਹੋਏ ਆ ਸਾਰੇ ਸਟੈਂਡ ਦੇ ਵਿੱਚ, ਉਹ ਦੇਖੋ ਤੇਲ ਪਾਉਂਦੇ ਪਏ ਆ। ਤੇ ਇਹ ਸਾਰੇ ਦੀਵੇ ਜਿਹੜੇ ਆ ਜਲਾਣੇ ਆ। ਤੇ ਰਾਤ ਨੂੰ ਮਾਹੌਲ ਬਹੁਤ ਵਧੀਆ ਲੱਗਦਾ ਹੈ ਜਦ ਇਹ ਸਾਰੇ ਦੀਵੇ ਜਲ ਜਾਣੇ ਆ। ਮਤਲਬ ਡੇਲੀ।
उधर प्रोटन चलते हैं, उधर प्रोटन चलते हैं।
ਹਾਂ, ਡੇਲ ਡੇਲੀ ਜਗਾਉਂਦੇ ਆ ਨਾ ਸਾਰੇ ਦੀਏ ਆ ਜਿਨ੍ਹਾਂ 'ਚ ਤੇਲ ਪਾਉਂਦੇ ਪਏ ਸਾਰਾ, ਹਨਾ। ਬਾਹਰ ਵਾਲੀ ਸਾਈਡ ਤੋਂ ਅਸੀਂ ਪਰਿਕਰਮਾ ਕਰਦੇ ਪਏ ਤੇ ਉਹ ਸਾਹਮਣੇ ਕੋਈ ਪੂਜਾ ਕਰਦਾ ਪਿਆ ਹੈ, ਤੁਹਾਨੂੰ ਦਿਖਾਉਂਦੀ। जा सकते हैं अंदर ਬਿਨਾਂ ਦੁਪੱਟੇ ਕੇ।
इधर ऐसे नहीं है, इधर
ਜੈਸੇ ਮਤਲਬ ਨੰਗੇ ਸਿਰ ਤਾਂ ਜਾਣਾ ਹੀ ਨਹੀਂ ਜਿੱਥੇ ਵੀ ਮੱਥਾ ਟੇਕਣਾ ਆ।
हम्म
ਤੇ ਜਿੱਦਾਂ ਜੋਮਸੀ ਨੇ ਦੁਪੱਟਾ ਨਹੀਂ ਲਿਆ ਸੀ ਨਾ ਵਿਆਹ ਤੇ, ਤਾਂ ਫਿਰ ਉਹ ਆਪਣੇ ਕੋਲੋਂ ਰੁਮਾਲਾ ਦੇ ਦਿੰਦੇ ਆ ਸਿਰ ਢੱਕਣ ਵਾਸਤੇ।
हम्म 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 इधर ऐसे नहीं है, इधर इस तरह से वो लोग दूसरा सोचे है।
ਮੁਸਲਮਾਨ ਆ?
हाँ
ਨਹੀਂ ਨਹੀਂ ਨਹੀਂ, ਨੰਗੇ ਸਿਰ ਨਹੀਂ ਆਉਂਦੇ। ਕੋਈ ਗੱਲ ਨਹੀਂ, ਪੁੱਛੂਗੇ ਤਾਂ ਦੱਸ ਦਾਂਗੇ, ਸਾਡੇ ਨਹੀਂ ਇੱਦਾਂ ਚੱਲਦਾ। ਇਹ ਹੈਗਾ ਤਲਾਬ। ਮੈਂ
ना लोटस लोटस का है, अभी नहीं है, सीजन नहीं है, पूरा निकाल दिया।
ਹੂੰ ਹੂੰ ਇਹ ਹੈਗਾ ਆ ਤਲਾਬ ਮੰਦਿਰ ਦੇ ਅੰਦਰ। ਉਹ ਸਾਈਡ ਤੋਂ ਚੱਲਦੇ, ਉਧਰੋਂ ਦਿਖਦਾ ਹੈ ਆਰਾਮ ਦੇ ਨਾਲ। ਤਲਾਬ ਤੇ ਵੀ ਪੂਜਾ ਹੁੰਦੀ ਹੋਣੀ ਆ ਫਿਰ ਫੈਸਟੀਵਲਸ ਤੇ, ਹੈਨਾ?
हम्म हम्म
ਤਦ ਤੱਕ ਤਾਂ ਆਪਾਂ ਇੱਥੇ ਨਹੀਂ ਹੋਣਾ। ਸਟੇਅਰਸ ਹਾਂ ਹੈਗੀਆਂ ਹੈਗੀਆਂ, ਦੇਖੋ ਸਟੇਅਰਸ ਵੀ ਹੈਗੀਆਂ, ਪਰ ਕੁਛ ਜ਼ਿਆਦਾ ਹੀ ਖਤਰਨਾਕ ਨਹੀਂ, ਉਹ ਪਾਣੀ 'ਚ ਡੁੱਬੀਆਂ ਪਈਆਂ ਸਾਰੀਆਂ, ਇਸ ਤੋਂ ਨੀਚੇ ਨਹੀਂ ਜਾ ਸਕਦਾ। ਇਹ ਹੈ ਇੱਥੇ ਦਾ ਤਲਾਬ ਮੰਦਿਰ ਦੇ ਅੰਦਰ ਦਾ, ਕਿਉਂਕਿ ਹਮ ਲੋਗ ਇਤਨਾ ਘੂਮ ਕੇ ਆਏ ਨਾ।
हम्म।
ਉਹ ਸਾਹਮਣੇ ਹੈਗਾ ਮਹਾਦੇਵ ਦਾ ਮੰਦਿਰ, ਨੰਦੀ ਜੀ ਦਿਖਦੇ ਪਏ। ਮਹਾਦੇਵ ਦੇ ਮੰਦਿਰ ਮੱਥਾ ਟੇਕਣ ਤੋਂ ਬਾਅਦ ਅਸੀਂ ਚੱਲ ਪਏ ਹਾਂ ਘਰ ਵੱਲ ਨੂੰ, ਕਿਉਂਕਿ ਮੰਦਿਰ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਇਸ ਲਈ ਸ਼੍ਰੀ ਕ੍ਰਿਸ਼ਨ ਜੀ ਵਾਲੇ ਮੰਦਿਰ ਵਾਲੀ ਸਾਈਡ ਅਸੀਂ ਨਹੀਂ ਜਾ ਸਕੇ ਹੈਗੇ। ਉਹ ਆਵਾਂਗੇ ਫੇਰ ਕਿਸੇ ਦਿਨ। ਉਮੀਦ ਕਰਦੀ ਹਾਂ ਕਿ ਅੱਜ ਦਾ ਵੀਡੀਓ ਜਿਹੜਾ ਤੁਹਾਨੂੰ ਵਧੀਆ ਲੱਗਿਆ ਹੋਣਾ ਆ। ਮਿਲਦੇ ਆ ਫਿਰ ਕਿਸੇ ਨਵੇਂ ਬਲੌਗ 'ਚ, ਤਦ ਤੱਕ ਦੇ ਲਈ ਬਾਏ।